Swarn Singh Tehna ਜੀ, ਜੀ ਆਇਆਂ ਨੂੰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਵੀ ਅਸ਼ੋਕ ਤੰਵਰ ਭਾਜਪਾ ਛੱਡ ਕੇ ਕਾਂਗਰਸ ਸ਼ਾਮਲ ਹੋ ਗਏ ਨੇ?
ਬਿਲਕੁਲ ਹਸਨ ਸਾਹਿਬ, ਗੱਲ ਹੈ ਜੀ ਕਿ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਤੇ ਚਾਰ ਪੰਜ ਪਾਰਟੀਆਂ ਦੇ ਵਿੱਚ ਭਲਵਾਨੀ ਗੇੜਾ ਕੱਢ ਲਿਆ। ਵੀਹ ਸੌ ਤੇ ਉੱਨੀ ਦੇ ਵਿੱਚ ਇਹਨਾਂ ਨੇ ਕਾਂਗਰਸ ਛੱਡਤੀ ਸੀ, ਫਿਰ ਇਹ ਚਲੇ ਗਏ ਜੀ ਤ੍ਰਿਣਮੂਲ ਕਾਂਗਰਸ 'ਚ, ਉਹਨੂੰ ਛੱਡ ਕੇ ਫਿਰ ਚਲੇ ਗਏ ਜੀ ਆਮ ਆਦਮੀ ਪਾਰਟੀ 'ਚ, ਉਹਨੂੰ ਛੱਡ ਕੇ ਚਲੇ ਗਏ ਬੀਜੇਪੀ ਦੇ ਵਿੱਚ। ਐਤਕੀ ਲੋਕ ਸਭਾ ਦੀਆਂ ਚੋਣਾਂ ਇਹਨਾਂ ਨੇ ਬੀਜੇਪੀ ਦੇ ਵੱਲੋਂ ਲੜੀਆਂ ਸੀਗੀਆਂ ਤੇ ਕੁਮਾਰੀ ਸ਼ੈਲਜਾ ਦੇ ਖਿਲਾਫ ਲੜੀ ਸੀ ਚੋਣ। ਕੁਮਾਰੀ ਸ਼ੈਲਜਾ ਕਾਂਗਰਸ ਦੀ ਉਮੀਦਵਾਰ ਤੇ ਸਿਰਸੇ ਤੋਂ ਚੋਣ ਲੜੀ ਸੀ, ਪਰ ਦੋ ਲੱਖ ਅਠਾਹਠ ਹਜ਼ਾਰ ਤੇ ਚਾਰ ਸੌ ਸਤਾਨਵੇਂ ਵੋਟਾਂ ਦੇ ਫਰਕ ਨਾਲ ਅਸ਼ੋਕ ਤੰਵਰ ਹਾਰ ਗਏ। ਸੋ ਪੰਜ ਵਰਿਆਂ ਦੇ ਵਿੱਚ ਚੌਥੀ ਪਾਰਟੀ ਬਦਲ ਕੇ ਤੇ ਅੱਜ ਇਹ ਕਾਂਗਰਸ ਦੇ ਵਿੱਚ ਵਾਪਸ ਆ ਗਏ। ਹੁਣ ਭਾਜਪਾ ਨੂੰ ਛੱਡ ਕੇ ਅੱਜ ਮਹਿੰਦਰਗੜ੍ਹ ਦੇ ਵਿੱਚ ਕਾਂਗਰਸ ਦੀ ਰੈਲੀ ਸੀ, ਰਾਹੁਲ ਗਾਂਧੀ ਉੱਥੇ ਸੀਗੇ ਤੇ ਮੁੜ ਕੇ ਕਾਂਗਰਸ ਦੇ ਵਿੱਚ ਆ ਗਏ ਆ। ਇਹਨਾਂ ਨੇ ਪਿੱਛੇ ਜਿਹੇ ਇੱਕ ਆਪਦੀ ਪਾਰਟੀ ਵੀ ਬਣਾ ਲਈ ਸੀ, ਉਹਦਾ ਨਾਂ ਰੱਖਿਆ ਸੀਗਾ ਆਪਣਾ ਭਾਰਤ ਮੋਰਚਾ। ਇਹਨਾਂ ਨੇ ਇਹ ਪਾਰਟੀ ਵੀ ਬਣਾਈ ਸੀ, ਪਰ ਇਹ ਵੀ ਵਿੱਚੇ ਵਿਚਾਲੇ ਰਹਿ ਗਈ ਕਿਤੇ। ਸੋ ਮਤਲਬ ਇਹ ਜੀ ਕਿ ਸਾਡੇ ਦੇਸ਼ ਦੇ ਨੇਤਾ ਵੋਟਰਾਂ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਤੁਸੀਂ ਸਟੈਂਡ ਤੇ ਪੱਕੇ ਰਹੋ, ਤੁਸੀਂ ਬਦਲਣਾ ਨਹੀਂ, ਆਪ ਬਦਲ ਜਾਂਦੇ।
ਤੇ ਆਪ ਦਾ ਉਮੀਦਵਾਰ ਕਿਹੜਾ ਸੀ ਜਿਹੜਾ ਕਾਂਗਰਸ 'ਚ ਸ਼ਾਮਲ ਹੋ ਗਿਆ?
ਇਹ ਇੱਕ ਨਵੀਂ ਫਿਰਤ ਪਈ ਹੈ ਜੀ ਵੈਸੇ ਤਾਂ ਵੀ ਭਾਈ ਪਹਿਲਾਂ ਤਾਂ ਟਿਕਟ ਮਿਲੇ ਇਹਦੇ ਲਈ ਲੜਨਾ, ਤੇ ਫਿਰ ਜੇ ਮਿਲ ਗਈ ਤਾਂ ਇਹ ਗੱਲ ਕਹਿਣੀ ਕਿ ਭਾਈ ਮੇਰਾ ਮਨ ਨਹੀਂ ਮੰਨਦਾ ਕਿ ਫਲਾਣੀ ਗੱਲ ਐ ਹੋਵੇ ਤੇ ਫਲਾਣੀ ਗੱਲ ਢਿੰਗੜੀ ਹੋਵੇ। ਸੋ ਅੱਜ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਖੇਤਰ ਨੀਲੋਖੇੜੀ ਹੈ ਜਿਹੜਾ ਸਿਰਸੇ ਇੱਧਰ ਹਰਿਆਣੇ ਦੇ ਵਿੱਚ, ਨੀਲੋਖੇੜੀ ਵਿਧਾਨ ਸਭਾ ਖੇਤਰ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਅਮਰ ਸਿੰਘ, ਉਹ ਪਾਰਟੀ ਦੀ ਉਮੀਦਵਾਰੀ ਛੱਡ ਕੇ ਤੇ ਕਾਂਗਰਸ ਦੇ ਵਿੱਚ ਆ ਗਏ ਆ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੀ ਹਾਜ਼ਰੀ ਦੇ ਵਿੱਚ ਕਾਂਗਰਸ ਜੁਆਇਨ ਕਰ ਲਈ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਅਸਲ ਦੇ ਵਿੱਚ ਗੱਲ ਇਹ ਆ ਵੀ ਮੈਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਿਆ ਸੀ ਕਿ ਜੇਕਰ ਮੈਂ ਖੜਾ ਰਿਹਾ ਤਾਂ ਵੋਟਾਂ ਟੁੱਟਣਗੀਆਂ ਤੇ ਬੀਜੇਪੀ ਨੂੰ ਫਾਇਦਾ ਹੋਊਗਾ, ਤੇ ਇਸ ਕਰਕੇ ਭਾਈ ਮੈਂ ਕਾਂਗਰਸ ਦੇ ਵਿੱਚ ਆ ਗਿਆ। ਤੇ ਅਗਲੀ ਗੱਲ ਹੈ ਜੀ ਕਿ ਅੱਜ ਹਰਿਆਣੇ ਦਾ ਬੰਦ ਹੋ ਗਿਆ, ਸ਼ਾਮੀ ਛੇ ਵਜੇ ਚੋਣ ਪ੍ਰਚਾਰ ਬੰਦ ਹੋ ਗਿਆ। ਕੱਲ੍ਹ ਦਾ ਦਿਨ ਵਿਚਾਲੇ ਆ ਤੇ ਪਰਸੋਂ ਵੋਟਾਂ ਪੈਣੀਆਂ। ਹੁਣ ਕੱਲ੍ਹ ਨੂੰ ਕੋਈ ਬਾਜੇ ਗਾਜੇ ਵਾਲੀ ਗੱਲ ਨਹੀਂ ਹੋਣੀਗੀ, ਨਾ ਅੱਜ ਰਾਤ ਨੂੰ ਬਾਜੇ ਗਾਜੇ ਵਾਲੀ ਗੱਲ ਹੈ। ਨੁੱਕੜ ਮੀਟਿੰਗਾਂ ਹੋ ਸਕਦੀਆਂ, ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਜਾ ਸਕਦਾ, ਪਰ ਕੋਈ ਬਾਜੇ ਵਾਲਾ ਪ੍ਰਚਾਰ, ਕੋਈ ਸਪੀਕਰ ਵਾਲਾ ਪ੍ਰਚਾਰ, ਕੋਈ ਰੈਲੀ, ਕੋਈ ਰੋਡ ਸ਼ੋਅ, ਕੁਝ ਵੀ ਇਹੋ ਜਿਹਾ ਨਹੀਂ ਹੋ ਸਕਦਾ। ਹੁਣ ਡੋਰ ਟੂ ਡੋਰ ਜਾਣ ਵਾਲਾ ਸਿਲਸਿਲਾ ਸ਼ੁਰੂ ਹੋ ਗਿਆ।
ਤੇ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਪਿੰਡਾਂ 'ਚ ਜਾ ਰਹੇ ਆ ਕਿ ਸਰਬਸੰਮਤੀ ਕਰੋ ਪੰਚਾਇਤ ਦੀਆਂ ਚੋਣਾਂ 'ਚ?
ਪਿੰਡ ਦੇ ਵਿੱਚ ਗਏ ਜੀ, ਵੈਸੇ ਤਾਂ ਸਾਰੇ ਪਿੰਡਾਂ ਦੇ ਵਿੱਚ ਤਾਂ ਨਹੀਂ, ਪਰ ਆਪਣੇ ਪਿੰਡ ਦੇ ਵਿੱਚ ਜ਼ਰੂਰ ਗਏ ਆ। ਉਹਨਾਂ ਨੇ ਇੱਥੇ ਜਾ ਕੇ ਗੱਲ ਕਹੀ ਆ ਕਿ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਭਾਈ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰ ਗਏ। ਉਹ ਅੱਜ ਪਹੁੰਚੇ ਜੀ ਸਤੌਜ ਪਿੰਡ ਦੇ ਵਿੱਚ, ਠੀਕ ਹੋਣ ਤੋਂ ਬਾਅਦ, ਤੰਦਰੁਸਤ ਹੋਣ ਤੋਂ ਬਾਅਦ ਉਹ ਸਤੌਜ ਪਿੰਡ ਦੇ ਵਿੱਚ ਪਹੁੰਚੇ ਤੇ ਇਹਨਾਂ ਦੇ ਵੱਲੋਂ ਇੱਥੇ ਪਹੁੰਚਣ ਤੋਂ ਬਾਅਦ ਇਹ ਗੱਲ ਕਹੀ ਗਈ ਹੈ ਦੋ ਟੁੱਕ। ਉਹ ਕਹਿੰਦੇ ਜੀ ਕਿ ਮੈਂ ਇਹ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਵੇ। ਕਹਿੰਦੇ ਜੀ ਅਸੀਂ ਸਰਬਸੰਮਤੀ ਚਾਹੁੰਦੇ ਹਾਂ ਤੇ ਸਾਡੇ ਪਿੰਡ ਦੇ ਸੂਝਵਾਨ ਲੋਕ ਐਤਕੀ ਕੋਈ ਲੜਾਈ ਝਗੜਾ ਨਾ ਕਰਨ, ਸਰਬਸੰਮਤੀ ਦੇ ਨਾਲ ਕੋਈ ਫੈਸਲਾ ਕਰ ਲੈਣ। ਉਹ ਕਹਿੰਦੇ ਮੈਨੂੰ ਇਸ ਗੱਲ ਤੱਕ ਮੇਰੇ ਪਿੰਡ ਦੇ ਲੋਕ ਮਾਣ ਰੱਖਣਗੇ। ਸੋ ਤੰਦਰੁਸਤ ਹੋਣ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਛੁੱਟੀ ਮਿਲਣ ਤੋਂ ਬਾਅਦ ਤੇ ਇਹ ਅੱਜ ਪਹਿਲੀ ਵਾਰ ਆਪਣੇ ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਇਹਨਾਂ ਨੇ ਇੱਥੇ ਇਹ ਗੱਲ ਕਹੀ ਆ ਵੀ ਭਾਈ ਮੈਂ ਠੀਕ ਆ। ਪੱਤਰਕਾਰਾਂ ਨੇ ਸਵਾਲ ਕੀਤਾ ਇਹਨਾਂ ਨੂੰ ਵੀ ਤੁਹਾਡੀ ਸਿਹਤ ਕਿਵੇਂ ਆ, ਇਹਨਾਂ ਨੇ ਕਿਹਾ ਜੀ ਕਿ ਹੁਣ ਮੈਂ ਬਿਲਕੁਲ ਠੀਕ ਆ ਜੀ।
ਅੱਛਾ, ਇਹ ਕਿੱਥੇ ਦੀ ਘਟਨਾ ਕਿ ਨਾਰੀਅਲ ਤੇ ਹੋਰ ਸਮੱਗਰੀ ਜਲ ਪ੍ਰਵਾਹ ਕਰਨ ਗਏ ਪਿਓ ਪੁੱਤ ਨਦੀ 'ਚ ਡੁੱਬ ਕੇ ਮਰ ਗਏ ਨੇ?
ਇਹ ਜੀ ਪਠਾਨਕੋਟ ਦੇ ਵੱਲੋਂ ਖਬਰ ਆਈ ਹੈ। ਪਠਾਨਕੋਟ ਦੇ ਵਿੱਚ ਇੱਕ ਨਦੀ ਦੇ ਵਿੱਚ ਅੱਜ ਜਲ ਪ੍ਰਵਾਹ ਕਰਨ ਦੇ ਲਈ ਗਏ ਸੀ, ਜਿਹਨੂੰ ਵਿਸਰਜਨ ਕਹਿ ਦਿੰਦੇ ਆ, ਪੂਜਾ ਸਮੱਗਰੀ ਵਿਸਰਜਨ ਕਰਨ ਵਾਸਤੇ ਗਏ ਸੀਗੇ। ਤੇ ਇੱਥੇ ਹੈਗੀ ਚੱਕੀ ਨਦੀ, ਉਹਨੂੰ ਚੱਕੀ ਦਰਿਆ ਵੀ ਕਹਿੰਦੇ ਆ। ਇੱਥੇ ਬਾਰਾਂ ਸਾਲ ਦੇ ਬੱਚੇ ਨੂੰ ਨਾਲ ਲੈ ਕੇ ਤੇ ਬਾਪ ਗਿਆ ਸੀਗਾ ਮੋਟਰਸਾਈਕਲ ਤੇ, ਤੇ ਬਸੰਤ ਕਲੋਨੀ ਦੇ ਰਹਿਣ ਵਾਲੇ ਪਠਾਨਕੋਟ ਦੇ, ਤੇ ਇਹ ਗਏ ਸੀਗੇ ਇੱਥੇ ਨਦੀ ਦੇ ਵਿੱਚ ਸਮੱਗਰੀ ਵਿਸਰਜਨ ਕਰਨ ਦੇ ਲਈ, ਵਹਾਅ ਕਰਨ ਦੇ ਲਈ। ਤੇ ਪਰ ਗੱਲ ਇਹ ਜੀ ਕਿ ਉੱਥੇ ਪੈਰ ਤਿਲਕ ਗਿਆ ਮੁੰਡਾ, ਜਦੋਂ ਪਾਣੀ ਦੇ ਵਿੱਚ ਵੜ ਕੇ ਤੇ ਉਹਨੇ ਸਮੱਗਰੀ ਤਾਰਨੀ ਚਾਹੀ ਤਾਂ ਉਹਦਾ ਪੈਰ ਤਿਲਕ ਗਿਆ, ਡੁੱਬਣ ਲੱਗਿਆ। ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਮਗਰ ਬਾਪ ਵੀ ਗਿਆ ਉਹਨੂੰ ਬਚਾਉਣ ਦੇ ਲਈ ਤੇ ਫਿਰ ਉਹ ਵੀ ਡੁੱਬ ਗਿਆ। ਸੋ ਬਾਪ ਦੀ ਲਾਸ਼ ਮਿਲ ਗਈ ਜੀ ਗੋਤਾਖੋਰਾਂ ਨੂੰ ਤੇ ਮੁੰਡਾ ਹਾਲੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਦੇ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਕਈ ਦਿਨਾਂ ਤੋਂ ਨਾਰਾਜ਼ ਚਲੇ ਆ ਰਹੇ ਸੀ, ਉਹ ਤਾਂ ਉਹ ਦੱਸ ਹੀ ਦਿੱਤਾ ਸੀ ਆਪਾਂ ਨੂੰ, ਤੁਸੀਂ ਪਹਿਲਾਂ ਵੀ ਖਬਰਾਂ ਦਿੱਤੀਆਂ। ਹੁਣ ਉਹਨਾਂ ਨੇ ਕੀ ਕਿਹਾ? ਕਹਿੰਦੇ ਬੜੀਆਂ ਖਰੀਆਂ ਖਰੀਆਂ ਸੁਣਾਈਆਂ।
ਬਿਲਕੁਲ ਸੰਧੂ ਸਾਹਿਬ, ਜਦੋਂ ਤੋਂ ਇਹਨਾਂ ਦੀ ਚਰਚਾ ਚੱਲੀ ਹੈ ਨਾ ਕਿ ਇਹਨਾਂ ਨੇ ਅਸਤੀਫਾ ਦਿੱਤਾ, ਇਹ ਕੁਝ ਨਹੀਂ ਬੋਲੇ। ਬੀਜੇਪੀ ਦੇ ਕਈ ਨੇਤਾ ਬੋਲੇ ਵੀ ਭਾਈ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਨਹੀਂ ਦਿੱਤਾ, ਨਹੀਂ ਦਿੱਤਾ, ਪਰ ਇਹ ਕੁਝ ਨਹੀਂ ਬੋਲੇ। ਇਹਨਾਂ ਦਾ ਕੁਝ ਵੀ ਨਾ ਬੋਲਣਾ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਗਿਆ ਸੀ ਵੀ ਜਿੰਨਾ ਦੀ ਗੱਲ ਆ ਉਹ ਕਿਉਂ ਨਹੀਂ ਬੋਲਦੇ, ਬਾਕੀ ਐਵੇਂ ਕਿਉਂ ਬੋਲੀ ਜਾਂਦੇ ਆ। ਪਰ ਅੱਜ ਇਹ ਬੋਲੇ। ਅੱਜ ਇਹਨਾਂ ਦੀ ਇੱਕ ਇੰਟਰਵਿਊ ਵਾਇਰਲ ਹੋਈ ਆ, ਉਹਦੇ ਵਿੱਚ ਇਹ ਆਪਣੀ ਪਾਰਟੀ ਨੂੰ ਘੇਰਦੇ ਸੁਣਦੇ ਸੁਣਦੇ ਆਪਾਂ। ਉਹਦੇ ਵਿੱਚ ਇਹ ਗੱਲ ਕਹਿ ਰਹੇ ਆ ਕਿ ਸਾਡੀ ਪਾਰਟੀ ਲੀਡਰਸ਼ਿਪ ਨੂੰ, ਕੇਂਦਰ ਦੀ ਲੀਡਰਸ਼ਿਪ ਨੂੰ ਪੰਜਾਬ ਦੇ ਪ੍ਰਤੀ ਆਪਣਾ ਨਜ਼ਰੀਆ ਬਦਲਣਾ ਪਊਗਾ, ਦਿਆਂਗੇ ਤਾਂ ਨਜ਼ਾਰੇ ਆਪੇ ਆ। ਉਹ ਕਹਿੰਦੇ ਜੀ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੀ ਲੋੜ ਆ। ਵਾਰ-ਵਾਰ ਡੇਰਾ ਮੁਖੀ ਨੂੰ ਕਿਹੜੇ ਕਾਰਨ ਕਰਕੇ ਜੀ ਪੈਰੋਲ ਦਿੱਤੀ ਜਾ ਰਹੀ, ਛੁੱਟੀ ਦਿੱਤੀ ਜਾ ਰਹੀ ਆ। ਬੇਅਦਬੀ ਦੇ ਮੁੱਦੇ ਦੇ ਉੱਤੇ ਹਾਲੇ ਤੱਕ ਕੁਝ ਹੋਇਆ ਨਹੀਂਗਾ। ਪੰਜਾਬ ਦੇ ਲੋਕ ਇਹਨਾਂ ਗੱਲਾਂ ਦੇ ਨਾਲ ਉਹ ਕਹਿੰਦੇ ਜੀ ਇਮੋਸ਼ਨਲ ਤੌਰ ਦੇ ਉੱਤੇ ਜੁੜੇ ਹੋਏ ਆ ਤੇ ਇਹਨਾਂ ਮਸਲਿਆਂ ਦਾ ਹੱਲ ਚਾਹੁੰਦੇ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਆਪਣੀ ਪਾਰਟੀ ਦੇ ਮੂਹਰੇ ਬੜੀ ਬੇਬਾਕੀ ਨਾਲ ਇਹ ਗੱਲਾਂ ਰੱਖਦਾ ਹੁੰਦਾ ਤੇ ਮੈਂ ਹੁਣ ਵੀ ਰੱਖੀਆਂ, ਬਸ ਮੰਨਦਾ ਜਾਂ ਨਹੀਂ ਮੰਨਦਾ, ਪਰ ਉਹ ਕਹਿੰਦੇ ਜੀ ਮੈਂ ਇਹ ਗੱਲਾਂ ਪਹਿਲਾਂ ਵੀ ਕੀਤੀਆਂ ਤੇ ਇਹ ਗੱਲਾਂ ਮੈਂ ਹੁਣ ਵੀ ਕਰਦਾ। ਸੋ ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ ਤੇ ਅੱਜ ਵੀ ਮੈਂ ਕਹਿਣਾ ਵੀ ਜੇ ਪੰਜਾਬ ਦੇ ਵਿੱਚ ਪੈਰ ਲਾਉਣੇ ਆ ਤਾਂ ਫਿਰ ਆਹ ਮਸਲੇ ਹੱਲ ਕਰਨੇ ਬੜੇ ਜ਼ਰੂਰੀ ਹੈ।
ਟਹਿਣਾ ਜੀ, ਚਲੋ ਪਾਰਟੀ ਲੈਵਲ ਤੋਂ ਜੇ ਉੱਪਰ ਉੱਠ ਕੇ ਦੇਖਦੇ ਹਾਂ, ਗੱਲਾਂ ਤਾਂ ਉਹਨਾਂ ਨੇ ਖਰੀਆਂ ਖਰੀਆਂ ਕੀਤੀਆਂ, ਫਿਰ ਤੁਹਾਡਾ ਕੀ ਖਿਆਲ ਆ?
ਹਾਂ ਬਿਲਕੁਲ ਸੰਧੂ ਸਾਹਿਬ, ਗੱਲ ਇਹ ਜੀ ਕਿ ਦੇਖੋ ਮੈਂ ਬਿਲਕੁਲ ਜੀ ਇਸ ਗੱਲ ਦੇ ਨਾਲ ਸਹਿਮਤ ਹਾਂ। ਦੇਖੋ ਸੁਨੀਲ ਜਾਖੜ ਹੋਰੀ ਬੀਜੇਪੀ 'ਚ ਹੀ ਰਹਿੰਦੇ ਆ ਜਾਂ ਨਹੀਂ ਰਹਿੰਦੇ ਇਹ ਬਾਅਦ ਦੀ ਗੱਲ ਆ, ਕਿਉਂਕਿ ਜਿਹੜੀ ਅੱਜ ਇਹਨਾਂ ਦੀ ਬਿਆਨਬਾਜ਼ੀ ਆ ਉਸ ਤੋਂ ਬਾਅਦ ਹੋ ਸਕਦਾ ਪਾਰਟੀ ਦਾ ਕੋਈ ਨਜ਼ਰੀਆ ਬਦਲ ਜੇ ਇਹਨਾਂ ਦੇ ਪ੍ਰਤੀ।
ਹੂੰ ਹੂੰ
ਪਰ ਇਹ ਗੱਲ ਸਹੀ ਆ ਵੀ ਜਿਹੜੀਆਂ ਕਹੀਆਂ ਇਹ ਨਹੀਂ ਹੋਣੀਆਂ। ਜੇ ਭਵਿੱਖ ਦੇ ਵਿੱਚ ਬੀਜੇਪੀ ਚਾਹੁੰਦੀ ਹੈ ਜੀ ਕਿ ਸਾਡੇ ਪੰਜਾਬ 'ਚ ਪੈਰ ਲੱਗਣ ਤਾਂ ਕਿਸਾਨੀ ਮਸਲੇ ਵੱਲ ਵੀ ਗੌਰ ਕਰਨੀ ਪਊਗੀ, ਬੇਅਦਬੀ ਦੇ ਮਸਲੇ ਵੱਲ ਵੀ ਗੌਰ ਕਰਨੀ ਪਊਗੀ, ਆ ਵਾਰ-ਵਾਰ ਡੇਰਾ ਮੁਖੀ ਨੂੰ ਮਾਫੀ ਮਿਲਦੀ ਉਹ ਪੈਰੋਲ ਮਿਲਦੀ ਉਹਦੇ ਵੱਲ ਵੀ ਗੌਰ ਕਰਨੀ ਪਊਗੀ, ਪੰਜਾਬ ਦੇ ਪੈਕੇਜ ਦੀ ਵੀ ਗੱਲ ਕਰਨੀ ਪਊਗੀ। ਭਾਵੇਂ ਜਾਖੜ ਦੀ ਥਾਂ ਤੇ ਛੱਤੀ ਪ੍ਰਧਾਨ ਬਦਲ ਲਓ, ਪਰ ਜੇਕਰ ਮਸਲੇ ਨਹੀਂ ਹੱਲ ਹੁੰਦੇ।
ਹੂੰ ਹੂੰ ਟਹਿਣਾ ਜੀ ਦੀ ਲਾਈਨ ਡਿਸਕਨੈਕਟ ਹੋ ਗਈ ਹੈ। Let's connect it again. ਮੈਂ ਇੱਕ ਸੂਚਨਾ ਦੇ ਦਿਆਂ ਫਰੀਡਮ ਮੋਬਾਈਲ ਦੀ। ਇੱਕ ਸੌ ਅਠਾਈ ਤੇ ਤੇ ਛਿਆਨਵੇਂ ਐਵਨਿਊ ਤੇ ਫਰੀਡਮ ਮੋਬਾਈਲ ਤੇ ਬੈਕ ਟੂ ਸਕੂਲ ਡੀਲਸ ਸ਼ੁਰੂ ਹੋ ਗਈਆਂ ਨੇ। ਕੈਨੇਡਾ, ਯੂ ਐਸ ਤੇ ਮੈਕਸੀਕੋ ਰੋਮਿੰਗ ਪਲਾਨ ਸਿਰਫ ਪੈਂਤੀ ਡਾਲਰਾਂ ਦੇ ਵਿੱਚ, ਨਾਲ ਪੰਜਾਹ ਜੀ ਬੀ ਡਾਟਾ ਵੀ ਮਿਲੇਗਾ। ਅਤੇ ਇੱਕ ਸੌ ਅਠਾਈ ਦੇ ਤੇ ਛਿਆਨਵੇਂ ਦੇ ਕਾਰਨਰ ਤੇ, next to the Shopper Drug Mart, ਛੇ ਸੌ ਚਾਰ ਚਾਰ ਸੌ ਅਠਾਨਵੇਂ ਪੈਂਹਠ ਸੌ। ਤੇ ਇੱਕ ਸੂਚਨਾ ਹੈ ਡਾਕਟਰ ਸ਼ਰਮਾ ਦੀ ਔਰ ਆਰਥੋਡੋਂਟਿਸਟ ਨੇ, ਤੇ ਅੱਜ ਤੋਂ ਉਹਨਾਂ ਨੇ ਅੱਜ ਦੱਸ ਰਹੇ ਨੇ ਕਿ ਅੱਜ ਦੇ ਮੁਸ਼ਕਲ ਸਮੇਂ ਦੇ ਵਿੱਚ ਉਹ ਤੁਹਾਡੇ ਬਜਟ ਦਾ ਖਿਆਲ ਰੱਖਦਿਆਂ ਹੋਇਆਂ ਔਰ ਆਰਥੋਡੋਂਟਿਸਟ ਨੇ ਆਪਣੀ ਫੀਸ ਵਾਜਿਬ ਰੱਖੀ ਹੋਈ ਹੈ ਅਤੇ ਡਾਕਟਰ ਸ਼ਰਮਾ ਨਾਲ ਅਪਾਇੰਟਮੈਂਟ ਬਣਾਓ, ਤੁਹਾਡੇ ਬਜਟ ਦੇ ਅਨੁਸਾਰ ਬ੍ਰੇਸਿਸ ਤੇ ਇਨਵਿਜ਼ਲਾਈਨ ਦੀ ਕੰਫਰਟੇਬਲ ਪੇਮੈਂਟ ਪਲਾਨ ਬਣਾ ਦੇਣਗੇ। ਛੇ ਸੌ ਚਾਰ ਪੰਜ ਸੌ ਤਰਾਨਵੇਂ ਬਵੰਜਾ ਪੱਚੀ। ਤਿੰਨ ਲੋਕੇਸ਼ਨਸ ਨੇ, ਨਿਊਟਨ, ਗਿਲਫੋਰਡ ਤੇ ਲੈਂਗਲੀ। ਬਾਕੀ ਤਾਜ ਪਾਰਕ ਕਮਿਊਨਿਟੀ ਹਾਲ ਦੀ ਇੱਕ ਸੂਚਨਾ ਹੈ ਕਿ family get together, fundraiser events ਲਈ ਬੁੱਕ ਕਰੋ ਤੁਹਾਡਾ ਆਪਣਾ ਤਾਜ ਪਾਰਕ ਕਮਿਊਨਿਟੀ ਹਾਲ। ਖੁੱਲ੍ਹੀ ਡੁੱਲੀ ਪਾਰਕਿੰਗ ਲਾਟ ਹੈ। ਬੁਕਿੰਗ ਲਈ ਅੱਜ ਹੀ ਕੁਲਤਾਰ ਸਿੰਘ ਥਿਆੜਾ ਨੂੰ ਫੋਨ ਕਰੋ, ਛੇ ਸੌ ਚਾਰ ਪੰਜ ਸੌ ਤਿੰਨ ਅਠੱਤੀ ਅਠੱਤੀ, ਪਚਾਸੀ ਅੱਸੀ ਇੱਕ ਸੌ ਬੱਤੀ ਸਟਰੀਟ। ਟਹਿਣਾ ਜੀ, ਸਾਨੂੰ ਮਨਪ੍ਰੀਤ ਬਾਦਲ ਬਾਰੇ ਦੱਸੋ ਜ਼ਰੂਰ। ਮਨਪ੍ਰੀਤ ਸਿੰਘ ਬਾਦਲ ਦੇ ਡਿੰਪੀ ਬਰਾੜ ਦੀ ਗੱਲ ਸੱਚੀ ਨਿਕਲੀ ਫਿਰ? ਹੈਲੋ।
ਕਿ ਮੈਂ ਕਾਫੀ ਲੰਮੇ ਸਮੇਂ ਤੱਕ ਗਿੱਦੜਬਾਹਾ ਤੋਂ ਦੂਰ ਰਿਹਾ। ਉਹਨਾਂ ਨੇ ਸਿੰਘ ਸਾਹਿਬ ਇਹ ਗੱਲ ਕਹੀ ਹੈ ਕਿ ਮੈਂ ਗਿੱਦੜਬਾਹਾ ਦੇ ਵਿੱਚ ਇੱਕ ਵਾਰੀ ਫਿਰ ਸਰਗਰਮ ਹਾਂ ਤੇ ਮਨਪ੍ਰੀਤ ਬਾਦਲ ਦੇ ਵੱਲੋਂ ਸਰਗਰਮੀ ਹੈ ਜਿਹੜੀ ਆਰੰਭੀ ਗਈ ਆ, ਉਹ ਗਿੱਦੜਬਾਹਾ ਦੀ ਜ਼ਿਮਨੀ ਚੋਣ ਦੇ ਮੱਦੇਨਜ਼ਰ ਆਰੰਭੀ ਗਈ ਆ ਤੇ ਉਹ ਕਿਹੜੀ ਪਾਰਟੀ ਵੱਲੋਂ ਚੋਣ ਲੜਨਗੇ, ਇਹ ਇੱਕ ਭੇਤ ਬਣਿਆ ਹੋਇਆ। ਵੈਸੇ ਜੇ ਉਹ ਅਕਾਲੀ ਦਲ ਵੱਲੋਂ ਚੋਣ ਲੜਨ ਭਾਵੇਂ ਭਾਜਪਾ ਵੱਲੋਂ ਲੜਨ, ਹੈਗਾ ਹਾਲ ਇੱਕੋ ਜਿਹਾ ਹੀ ਲਗਭਗ, ਪਰ ਉਹਨਾਂ ਨੇ ਇਹ ਗੱਲ ਆਪ ਕਬੂਲ ਕਰ ਲਈ ਜੀ ਕਿ ਮੈਂ ਹੁਣ ਗਿੱਦੜਬਾਹਾ ਦੇ ਵਿੱਚ ਕਾਫੀ ਸਰਗਰਮ ਹਾਂ ਜੀ ਫਿਰ ਪਹਿਲਾਂ ਵਾਂਗੂ।
ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਤਬੀਅਤ ਖਰਾਬ ਹੋ ਗਈ?
ਤਾਂ ਬਿਲਕੁਲ ਜੀ, ਉਹਨਾਂ ਦੇ ਮੀਡੀਆ ਸਲਾਹਕਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਜੀ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਵਿਗਾੜ ਆਏ, ਉਹਨਾਂ ਨੂੰ ਇਨਫੈਕਸ਼ਨ ਹੋ ਗਈ ਅਸਲ ਦੇ ਵਿੱਚ, ਜਿਹਦੇ ਕਰਕੇ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਥੇਦਾਰ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਸੀਂ ਕਾਮਨਾ ਕਰਦੇ ਹਾਂ। ਇਹ ਗੱਲ ਕਹੀਏ ਵੀ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਹੈ ਤੇ ਇਹਨਾਂ ਦੇ ਇਨਫੈਕਸ਼ਨ ਦੀ ਜਾਣਕਾਰੀ ਮਿਲੀ ਹੈ।
ਹੂੰ ਹੂੰ ਤੇ ਸੁੱਚਾ ਸਾਲ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਫੇਰ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ?
ਬਿਲਕੁਲ ਜੀ ਬਿਲਕੁਲ, ਪਿਛਲੇ ਕਾਫੀ ਲੰਮੇ ਸਮੇਂ ਤੋਂ ਚਰਚਾ ਚੱਲਦੀ ਸੀ ਸੁੱਚਾ ਸਿੰਘ ਲੰਗਾਹ ਹੋਰਾਂ ਨੇ ਪਾਰਟੀ ਵਿੱਚ ਸ਼ਾਮਲ ਹੋ ਜਾਣਾ। ਜਦੋਂ ਵੀ ਇਹ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਦੇ ਸੀ ਤੇ ਕੁਝ ਕੁ ਲੋਕ ਵਿਰੋਧ ਕਰਦੇ ਹੁੰਦੇ ਸੀ ਇਸ ਗੱਲ ਦਾ ਵੀ ਭਾਈ ਨਾ, ਇਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਅੱਜ ਪਾਰਟੀ ਨੇ ਇਹਨਾਂ ਨੂੰ ਸ਼ਾਮਲ ਕਰ ਹੀ ਲਿਆ ਤੇ ਪਾਰਟੀ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ। ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੇ ਵੱਲੋਂ, ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਬੇਨਤੀ ਦੇ ਰੂਪ ਦੇ ਵਿੱਚ ਪੱਤਰ ਮਿਲਿਆ ਤੇ ਇਹਨਾਂ ਨੇ ਗੱਲ ਪਾਰਟੀ ਮੂਹਰੇ ਰੱਖੀ ਕਿ ਅਦਾਲਤ ਨੇ ਮੈਨੂੰ ਸਾਰੇ ਇਲਜ਼ਾਮਾਂ ਤੋਂ ਬਰੀ ਕਰ ਦਿੱਤਾ। ਇਹ ਵੀ ਲਿਖਿਆ ਜੀ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਜੋ ਮੈਨੂੰ ਸਜ਼ਾ ਲਾਈ ਗਈ ਸੀ, ਜੋ ਸੇਵਾ ਲਾਈ ਗਈ ਆ, ਉਹ ਨਿਭਾਈ ਗਈ ਤੇ ਮੈਂ ਮੁੜ ਕੇ ਖਾਲਸਾ ਪੰਥ ਵਿੱਚ ਸ਼ਾਮਲ ਕੀਤਾ ਜਾ ਚੁੱਕਿਆ। ਤੇ ਮੈਂ ਪਹਿਲਾਂ ਆਪਣੇ ਸਾਰੇ ਅਹੁਦੇ ਛੱਡਤੇ ਸੀਗੇ ਜਦੋਂ ਮੇਰੇ ਤੇ ਦੋਸ਼ ਲੱਗੇ ਆ, ਤੇ ਮੈਂ ਜੰਮਿਆ ਵੀ ਅਕਾਲੀ ਆਂ ਤੇ ਮਰਨਾ ਵੀ ਅਕਾਲੀ ਚਾਹੁੰਦਾ। ਤੇ ਲੰਗਾਹ ਹੋਰਾਂ ਦੇ ਵੱਲੋਂ ਕੀਤੀ ਗਈ ਬੇਨਤੀ ਤੇ ਪੇਸ਼ ਕੀਤੇ ਗਏ ਤੱਥਾਂ ਦੀ ਰੋਸ਼ਨੀ ਦੇ ਵਿੱਚ ਉਹਨਾਂ ਨੂੰ ਅਕਾਲੀ ਦਲ ਦੇ ਸਧਾਰਨ ਵਰਕਰ ਦੇ ਤੌਰ ਦੇ ਉੱਤੇ ਮੁੜ ਸੇਵਾ ਕਰਨ ਦਾ ਮੌਕਾ ਦੇਣ ਦਾ ਫੈਸਲਾ ਕੀਤਾ ਗਿਆ। ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਅੱਜ ਇਹ ਗੱਲ ਕਹੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।
Red F M.